ਦੋਸਤੋ, ਕਿਸਾਨ ਮੇਲਾ ਬਠਿੰਡਾ ਦਾ ਦ੍ਰਿਸ਼ ਜੋ ਤੁਸੀਂ ਦੇਖ ਰਹੇ ਹੋ, ਤੇ ਸਾਨੂੰ ਆਪਾਂ ਇੱਥੇ ਲੱਗੇ ਸਟਾਲਾਂ ਦਿਖਾਵਾਂਗੇ ਸਾਰਾ। ਤੇ ਕਾਹਦਾ ਨਰਗੁੰਡੀ ਦਾ ਤੇਲ ਹੁੰਦਾ?
ਹਾਂਜੀ, ਨਰਗੁੰਡੀ ਹੈ ਜੀ।
ਨਰਗੁੰਡੀ ਦਾ ਤੇਲ। ਕਿਹੜੇ ਪਿੰਡ ਆਏ ਤੁਸੀਂ?
ਇਹ ਸਾਡਾ ਮੁਕਤਸਰ ਸਾਹਿਬ ਹਸਪੀਟਲ ਹੈ ਜੀ, ਬਾਬਾ ਕਾਕਾ ਸਿਮਰਾਨ।
ਮੁਕਤਸਰ ਸਾਹਿਬ ਪਹਿਲਾਂ ਵੀ ਆਏ ਸੀ ਉਧਰ, ਪੁੱਛੋ ਵੀ ਹੈ।
ਹਾਂਜੀ ਹਾਂਜੀ, ਪੁੱਛੋ ਵੀ। ਇਹ ਵੀਰ ਜੀ ਇਹੋ ਜਿਹਾ ਤੇਲ ਹੈ, ਪਹਿਲੀ ਮਾਲਿਸ਼ ਕਰੋ ਦਰਦ ਬੰਦ ਹੋ ਜਾਂਦੀ ਹੈ। ਪਹਿਲੀ ਮਾਲਿਸ਼ ਕਰਾਂਗੇ ਦਰਦ ਬੰਦ ਹੋ ਜਾਂਦੀ ਹੈ। ਇਹ ਨਰਗੁੰਡੀ ਦਾ ਇੱਕ ਬ੍ਰਾਂਡ ਤੇਲ ਹੈ, ਜਿੰਦਾ ਸ਼ੂਗਰ ਦਾ, ਥਾਇਰਾਇਡ ਦਾ ਪੂਰਾ ਪੱਕਾ ਇਲਾਜ ਹੈ ਜੀ। ਜਿਵੇਂ ਆ ਪੌਦਾ ਵਿਖਾ ਦਿਓ, ਇਹ ਕਿਤੇ ਨਹੀਂ ਮਿਲੂਗਾ, ਨਰਗੁੰਡੀ ਦਾ ਪੌਦਾ ਦਿਖਾਇਆ ਜੇ। ਇਹ ਜੋੜਾਂ ਦਰਦ, ਗੋਡੇ ਮੋਢੇ, ਢੂਈ ਦੁਖਦੀ ਦਾ ਤੇਲ ਬਣਦਾ ਹੈ। ਇਹ ਸਾਡੇ ਕੋਲੇ ਮਿਲਦਾ ਜੀ, ਆਮ ਨਹੀਂ ਮਿਲਦਾ। ਹਾਂਜੀ, ਇਹ ਬਾਹਰੋਂ ਮੰਗਾਉਣੇ। ਬਾਕੀ ਸ਼ੂਗਰ ਦੀ, ਥਾਇਰਾਇਡ ਦੀ, ਅਲਰਜੀ ਦੀ ਇਹ ਦਵਾਈ ਹੁੰਦੀ ਹੈ, ਅਰਕ ਹੁੰਦਾ ਜੀ। ਤੇ ਪਹਿਲੀ ਮਾਲਿਸ਼ ਕਰੋਗੇ ਦਰਦ ਖਤਮ। ਘਰੇ ਮੰਗਾਉਣੇ ਇੱਕ ਹਜ਼ਾਰ ਦਾ ਹੈ। ਨੰਬਰ ਸਾਡਾ ਹੈਗਾ ਨੱਬੇ ਚਾਰ ਪੰਦਰਾਂ ਸੱਤਰ ਤਿੰਨ ਬਿਆਸੀ। ਤੇ ਖਾਲੀ ਸੀਸੀ ਵਾਪਸ ਦੇ ਦਿਓ, ਇਹ ਨਹੀਂ ਠੀਕ ਹੋਏ ਤੇ ਪੈਸੇ ਵਾਪਸ, ਕਿਸੇ ਦਾ ਹੱਕ ਨਹੀਂ ਰੱਖਦੇ ਅਸੀਂ। ਹਾਂਜੀ।
ਤੁਸੀਂ ਆਪਣੇ ਬਣਾਉਣੇ ਸਮਾਨ ਇਹ?
ਆਪਣੇ ਬਣਾਉਣੇ।
ਤੁਸੀਂ ਕਿਹੜੇ ਪਿੰਡ ਆਏ?
ਨਾਭੇ ਤੋਂ ਬਾਈ। ਹਾਂਜੀ, ਸਾਰਾ ਸਮਾਨ ਆਪਣਾ ਆਪਣਾ,
ਤੁਸੀਂ ਆਪਣਾ ਬਣਾਉਂਦੇ? ਕੈਂਡੀ ਵੀ ਆਓ।
ਸਾਰਾ ਕੁਝ ਆਪ ਤਿਆਰ ਕਰਦੇ।
ਸਾਰੇ ਮੇਲਾ
ਹਾਂਜੀ ਬਾਈ, ਸਾਰੇ ਮੇਲਿਆਂ।
ਤੁਸੀਂ ਭੇਜ ਦਿੰਦੇ ਹੋ ਜੇ ਐਡਰੈਸ ਤੇ ਮੰਗਾਉਣਾ ਹੋਵੇ?
ਹਾਂਜੀ ਬਾਈ ਜੀ, ਕੋਈ ਐਡਰੈਸ ਤੇ ਜਿਹਨੂੰ ਚਾਹੀਦੇ ਆ ਤੇ ਮੇਰਾ ਨੰਬਰ ਹੈਗਾ ਸੱਤਰ ਜ਼ੀਰੋ ਅਠਾਨਵੇਂ ਬਵੰਜਾ ਚਾਰ ਸੌ ਅਠਾਰਾਂ, ਅਠਾਨਵੇਂ ਪੰਜ ਸੌ ਚੁਰੰਜਾ ਚੁਰਾਸੀ ਤਿੰਨ ਸੌ ਪਚਵੰਜਾ।
ਕਿਹੜੀ ਵਿਸ਼ੇਸ਼ ਚੀਜ਼ ਕਿਹੜੀ ਬਣਾਉਂਦੇ ਹੋ?
ਅਸੀਂ ਮੁਰੱਬੇ ਬਣਾਉਂਦੇ ਆ ਬਾਈ ਜੀ, ਸਾਡੇ ਕੋਲ ਸਾਰੇ ਮੁਰੱਬੇ ਹੁੰਦੇ ਆ। ਕੱਚੇ ਅੰਬ ਦੀ ਚਟਨੀ, ਆਮਲੇ ਦੀ ਚਟਨੀ, ਮਿਸ਼ਰੀ 'ਚ ਬਣਿਆ ਹੋਇਆ ਗੁਲਕੰਦ ਹੁੰਦਾ ਹੈ, ਅਚਾਰ ਹੁੰਦੇ ਆ ਜੀ, ਦੇਸੀ ਖੰਡ ਆ। ਅਸੀਂ ਕੈਂਡੀ ਬਣਾਉਂਦੇ ਆ ਆਮਲੇ ਦੀ, ਇਹ ਧੁੱਪ 'ਚ ਸੁੱਕੀ ਹੁੰਦੀ ਹੈ ਜੀ ਆਮਲਾ ਕੈਂਡੀ। ਇਹ ਕੋਈ ਇਹਦੇ 'ਚ ਕੈਮੀਕਲ ਨਹੀਂ ਪਾਉਂਦੇ ਜੀ ਅਸੀਂ। ਛੋਲੇ ਹੁੰਦੇ ਆ, ਵੇਸਣ ਹੁੰਦਾ ਬਾਈ, ਆ ਸਾਰਾ ਵੇਸਣ ਤੋਂ ਬਣਿਆ ਪ੍ਰੋਡਕਟ ਹੈ ਜੀ ਸਾਰਾ ਆਹ। ਇਹ ਬੂੰਦੀ ਹੈ ਜੀ, ਮਿੱਠੀ ਪਕੌੜੀ ਹੈ, ਇਹ ਨਮਕੀਨ ਹੈ, ਇਹ ਪਕੌੜੇ ਹੈਗੇ ਸਬਜ਼ੀ ਵਾਲੇ। ਤੇ ਜੂਸ ਹੁੰਦੇ ਆ ਬਾਈ ਜੀ ਆਪਣੇ ਕੋਲੇ, ਅੰਬ ਦਾ ਜੂਸ ਹੁੰਦਾ, ਆਲੂ ਬੁਖਾਰੇ ਦਾ ਹੁੰਦਾ ਤੇ ਅਮਰੂਦ ਦਾ ਜੂਸ ਹੁੰਦਾ ਜੀ। ਇਹ ਸਾਰੇ ਜੂਸ ਹੁੰਦੇ ਆ ਆਪਣੇ ਕੋਲੇ। ਪੰਜਾਹ ਰੁਪਏ ਦੀ ਬੋਤਲ ਹੈ ਇਹ।
ਐਡਰੈਸ ਤੇ ਭੇਜ ਦਿਓ।
ਹਾਂਜੀ,
ਐਡਰੈਸ ਤੇ ਭੇਜ ਦਿਓ।
ਐਡਰੈਸ ਤੇ ਭੇਜ ਦਿੰਦੇ ਆ ਬਾਈ ਜੀ।
ਠੀਕ ਆ ਵੀਰੇ, ਇੱਕ ਤਾਂ ਹਲਦੀ ਤੇ ਦੂਸਰਾ ਚਾਹ ਵਾਲਾ ਮਸਾਲਾ।
ਹਲਦੀ ਹੈ ਜੀ, ਚਾਹ ਮਸਾਲਾ ਹੈ ਜੀ, ਲਾਲ ਮਿਰਚ ਹੈ ਜੀ, ਗਰਮ ਮਸਾਲਾ ਹੈ, ਧਨੀਆ ਪਾਊਡਰ ਹੈ ਜੀ, ਰਾਇਤਾ ਲੱਸੀ ਮਸਾਲਾ ਹੈ ਜੀ। ਬਾਕੀ ਜਿੰਨੀ ਵੀ ਆਈਟਮ ਹੈ ਜੀ, ਅਸੀਂ ਕੁਆਲਿਟੀ ਬੇਸ ਚੱਲਦੇ ਹਾਂ, ਪਿਓਰ ਤਿਆਰ ਕਰਦੇ ਹਾਂ ਸਾਰੀ, ਕਿਸੇ ਦੇ ਵਿੱਚ ਕੋਈ ਕਲਰ ਨਹੀਂ ਐਡ ਕਰਦੇ, ਕੋਈ ਮਿਕਸਿੰਗ ਨਹੀਂ ਕਰਦੇ।
ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਆਪੇ ਭੇਜ ਦਿੰਦੇ ਹੋ?
ਹਾਂਜੀ ਹਾਂ, ਪਾਰਸਲ ਕਰ ਦਿੰਦੇ ਹਾਂ ਜੀ। ਪਾਰਸਲ ਦਾ ਖਰਚਾ ਅਗਲੇ ਦਾ ਹੁੰਦਾ ਜੀ, ਸਾਨੂੰ ਐਡਰੈਸ ਸੈਂਡ ਕਰ ਦਿਓ, ਉਹਦੇ 'ਤੇ ਭੇਜ ਦਿੰਦੇ ਹਾਂ ਜੀ।
ਇਹ ਨੰਬਰ ਬੋਲ ਦਿਓ ਕਰਾਈ ਦੇ।
ਤੁਹਾਡੇ ਕੋਲ?
ਸਾਡਾ ਨੰਬਰ ਹੈਗਾ ਗਾ ਜੀ ਤਿਰਾਸੀ ਛੇ ਸੌ ਤਿੰਨ ਇਕਾਨਵੇਂ ਛੇ ਸੌ ਚੁਰੰਜਾ ਜੀ।
ਸ਼ਾਇਦ
ਤਾਂ ਸਰ੍ਹੋਂ ਦੇ ਫੁੱਲਾਂ ਦਾ ਚਿੱਟਾ ਸ਼ਹਿਦ ਆ ਜੀ, ਕਰੀਮ ਹਨੀ ਜੀ। ਅਮਰੀਕਾ ਦੇ ਵਿੱਚ ਸਾਰਾ ਸ਼ਹਿਦ ਐਕਸਪੋਰਟ ਹੋ ਜਾਂਦਾ ਜੀ ਇਹ। ਜਿਵੇਂ ਦੁੱਧ ਦੇ ਵਿੱਚ ਪਾ ਕੇ ਲੈਣ ਲਈ ਬਹੁਤ ਫਾਇਦੇਮੰਦ ਆ। ਬੀ ਪੋਲਨ ਜ਼ਿਆਦਾ ਹੁੰਦਾ ਇਹਦੇ ਵਿੱਚ, ਫੁੱਲਾਂ ਦਾ ਪਰਾਗ। ਇੱਕ ਸਾਡੇ ਬੀ ਪੋਲਨ ਆ ਜੀ, ਫੁੱਲਾਂ ਦਾ ਪਰਾਗ ਆ ਜੀ। ਇਹਦੇ ਵਿੱਚ ਮਤਲਬ ਕਿ ਪ੍ਰੋਟੀਨ, ਵਿਟਾਮਿਨ, ਖਣਿਜ ਸਾਰੇ ਤੱਤ ਹੁੰਦੇ ਨੇ। ਸ਼ੂਗਰ ਅਤੇ ਫੈਟੀ ਲੀਵਰ ਤੋਂ ਬਹੁਤ ਗੁਣਕਾਰੀ ਹੈ ਜੀ। ਬਾਕੀ ਇਹ ਪਹਾੜੀ ਫੁੱਲਾਂ ਦਾ ਸ਼ਹਿਦ ਹੈ ਜੀ, ਹਿਮਾਚਲ ਦਾ ਜੀ। ਤਿੰਨ ਵਰਾਇਟੀਆਂ ਨੇ। ਮੇਰਾ ਨਾਮ ਪਰਮਿੰਦਰ ਸਿੰਘ ਆ, ਸਿੱਧੂ ਹਨੀ ਬੀ ਫਾਰਮ ਤੋਂ, ਪਟਿਆਲੇ ਤੋਂ। ਮੋਬਾਇਲ ਨੰਬਰ ਆ ਜੀ ਚੁਰਾਨਵੇਂ ਇੱਕ ਸੌ ਛਿਹੱਤਰ ਚੌਦਾਂ ਨੌ ਸੌ ਪਚਵੰਜਾ ਜੀ। ਹਾਂਜੀ, ਕੋਰੀਅਰ ਕਰ ਦਿੰਦੇ ਹਾਂ ਜੀ, ਕਿਸੇ ਨੇ ਮੰਗਵਾਉਣਾ ਹੋਵੇ।
ਉਹ ਘਟ ਰਹੇ ਆ। ਔਰ ਇਹ ਮੈਦਾਨ ਸਾਡੇ ਗੁਰੂ ਨੇ। ਹਾਂਜੀ।
ਕਿਸਾਨ ਸੋ ਮੇਰੀ ਫੇਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਕਿਸਾਨ ਸਟਾਲਾਂ ਤੋਂ ਹਮੇਸ਼ਾ ਤੋਂ ਜਾਣਕਾਰੀ ਲੈ ਕੇ ਵੈਸੇ ਹੀ ਮੈਦਾਨ 'ਚ ਖੜੇ ਆ, ਕਿਰਪਾ ਕਰਕੇ। ਜੋ ਤਕਨੀਕੀ ਇਸ ਮਾਮਲੇ ਵਿੱਚ ਜਦੋਂ ਹਾੜੀ ਦੀਆਂ।
ਇਹ ਹੈ ਜੀ ਸਵਰਾਜ ਟਰੈਕਟਰ ਵਾਲਿਆਂ ਦਾ ਇੱਧਰ ਬਠਿੰਡਾ ਕਿਸਾਨ ਮੇਲੇ ਦੇ ਵਿੱਚ ਜੋ ਕਿ ਸਟਾਲ ਲਾਇਆ ਆ। ਸੰਦ ਖੇਤੀਬਾੜੀ ਨਾਲ ਸੰਬੰਧਿਤ ਰੋਟਾਵੇਟਰ ਤੇ।
ਇਹ ਸੁਪਰ ਸੀਡਰ, ਇਹਦਾ ਰੇਟ ਅੱਠ ਫੀਟ ਫੁੱਟਾ ਤੇ ਇਹਦਾ ਰੇਟ ਹੈਗਾ ਦੋ ਲੱਖ ਪੈਂਤੀ ਹਜ਼ਾਰ ਰੁਪਏ। ਤੇ ਜ਼ੀਰੋ ਡਰਿਲ ਪਝੱਤਰ ਹਜ਼ਾਰ। ਹਲ ਪਚਵੰਜਾ ਹਜ਼ਾਰ। ਬਹੁਤ ਸੋਹਣੇ ਹਲ। ਡਿਸਕ ਜੰਦਰਾ ਪੈਂਤੀ ਹਜ਼ਾਰ। ਚਾਰਾ ਮਸ਼ੀਨ ਚੱਕੀ।
ਇਹ ਯਾਰ ਬੰਦੇ ਪਤਾ ਨੀ ਕਿੱਧਰ ਟੱਪ ਗਏ ਯਾਰ।
ਅੱਜ ਪਹਿਲਾਂ ਪਾਈ ਹੈ।
ਕਿਤਾਬਾਂ ਦੇ ਸਟਾਲ, ਕਿਤਾਬਾਂ ਦੇ ਪ੍ਰੇਮੀ ਇੱਧਰ ਕਿਤਾਬਾਂ ਦੇਖ।